ਹਾਂ, ਇੱਕ ਵਾਰ ਤੁਹਾਨੂੰ ਆਪਾਂ ਨੇ ਨਾ ਚੈਨਲ ਦਿਖਾ ਦੇਣਾ ਇਹਨਾਂ ਦਾ। ਦਿਖਾਇਓ ਜੀ ਕਿਹੜਾ ਚੈਨਲ ਹੈ। ਆਹ ਚੈਨਲ ਆ ਭਾਈ ਲਖਵਿੰਦਰ ਸੰਧੂ, ਗਿਆਰਾਂ ਸੌ ਬਾਰਾਂ ਸਬਸਕ੍ਰਾਈਬਰ ਹੋ ਗਏ ਇਹਨਾਂ ਦੇ। ਜੇ ਕਿਤੇ ਵੀ ਸਲਾਬ ਹੋਈ, ਕਿਤੇ ਟਰੈਕਟਰ ਲੀਕ ਹੋਇਆ ਤਾਂ ਟਰੈਕਟਰ ਬਾਈ ਆਪਾਂ ਬਿਨਾਂ ਪੈਸਿਆਂ ਦੇ ਹਕਾ ਦੇਣਾ, ਠੀਕ ਆ। ਤੇ ਲੋ ਬਾਈ, ਗੰਨੇ ਦਾ ਕੰਮ ਚੱਲ ਰਿਹਾ। ਤੇ ਇੱਧਰ ਬਾਈ ਆਪਣੇ ਕੋਲ ਆਏ ਆ ਬਿੱਲੂ ਬਾਈ ਨਹੀਂ ਝੱਲੀਆਂ ਪਿੰਡ ਤੋਂ, ਕਿਉਂਕਿ ਸਾਡੇ ਖੇਤ ਨਾਲੇ ਆ। ਬਾਈ ਨਹੀਂ ਆਉਂਦੇ ਹੁੰਦੇ ਇਸ ਟਾਈਮ ਆਪਣੇ ਕੱਖ ਵੱਢਣ। ਤੇ ਬਾਕੀ ਚੈਨਲ ਬਾਈ ਇਹਨਾਂ ਨੇ ਬਣਾਇਆ, ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ, ਕਿਉਂਕਿ ਵੀਡੀਓਆਂ ਘੁੰਮਦੀਆਂ ਘਮਾਉਂਦੀਆਂ ਸਾਰਿਆਂ ਤੱਕ ਪਹੁੰਚੇ ਜਾਂਦੀਆਂ। ਬਾਕੀ ਆਪਾਂ ਤੁਹਾਨੂੰ ਬਾਈ ਇਹਨਾਂ ਨਾਲ ਮਿਲਾਉਂਦੇ ਆ, ਬਣੇ ਰਹੋ। ਬਾਈ ਅੱਧਾ ਗੰਨਾ ਬੀਜ ਹੋ ਗਿਆ, ਅੱਧਾ ਕੰਮ ਰਹਿ ਗਿਆ। ਤੇ ਇਹ ਵੀ ਸਾਰੇ ਦੇਖਣ ਲੱਗੇ ਵੀਡੀਓ ਬਣਦੀ, ਵਿਚਾਰੇ ਇਹਨਾਂ ਦਾ ਵੀ ਕੰਮ ਛੁੱਟ ਗਿਆ।
ਕੋਈ ਨਾ ਕੋਈ ਨਾ, ਆਰਾਮ ਨਾਲ।
ਤੇ ਪਹਿਲਾਂ ਮਿਲਾਉਂਦੇ ਤੁਹਾਨੂੰ ਬਿੱਲੂ ਬਾਈ ਨੂੰ ਤੇ ਲਖਵਿੰਦਰ ਸੰਧੂ ਨੂੰ। ਤੇ ਹੋ ਬਿੱਲੂ ਵੀਰੇ, ਠੀਕ ਹੈ ਜੀ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵਧੀਆ ਵੀਰੇ ਵਧੀਆ, ਐਨ ਤੁਸੀਂ ਸੁਣਾਓ ਕਿੱਦਾਂ?
ਠੀਕ ਹੈ ਜੀ, ਠੀਕ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਬਾਕੀ ਤੁਸੀਂ ਹੋ ਸਕਦਾ ਤੁਸੀਂ ਸ਼ਕਲਾਂ ਤੋਂ ਪਛਾਣ ਲਏ ਹੋਵੋਗੇ ਸਾਰਿਆਂ ਨੇ ਦੇਖਣ ਵਾਲਿਆਂ ਨੇ, ਕਿਉਂਕਿ ਬਿੱਲੂ ਵੀਰੇ ਜਿਹੜੇ ਦੇਖਣ ਵਾਲੇ ਆ ਆਪਣੇ ਪਿੰਡਾਂ ਨੂੰ ਲਗਭਗ ਬਹੁਤ ਬੰਦੇ ਮਿਲਦੇ ਜੁਲਦੇ ਹੀ ਨੇ।
ਹਾਂਜੀ, ਬਿਲਕੁਲ ਬਿਲਕੁਲ।
ਠੀਕ ਹੈ ਜੀ,
ਹੂੰ।
ਅਸੀਂ ਆਏ ਤੇ ਜੀ ਆਪਣਾ ਬਰਸੀਨ ਵੱਢਣ ਲਈ ਇੱਥੇ ਖੇਤਾਂ 'ਚ, ਤੇ ਨਾਲ ਹੀ ਜੱਗੂ ਆਪਣਾ ਆਹ ਅਮ, ਗੰਨਾ ਬੀਜ ਰਿਹਾ ਤਾ।
ਠੀਕ ਹੈ ਜੀ।
ਅਸੀਂ ਕਿਹਾ ਵੀ ਚਲੋ ਜੱਗੂ ਨੂੰ ਮਿਲਦੇ ਆ ਜਾ ਕੇ, ਨਾਲੇ ਟਰੈਕਟਰ ਖੜੇ ਸੀ ਤੇ ਅਸੀਂ ਕਿਹਾ ਨਾਲੇ ਟਰੈਕਟਰ ਦਾ ਕਰਦੇ ਆ ਗੱਲਬਾਤ ਜਾ
ਟਰੈਕਟਰ ਦਾ ਟਰੈਕਟਰ ਦਾ ਪਤਾ ਕਰਨਾ ਤਾਂ ਆਪਾਂ ਨੇ। ਹੂੰ
ਤੇ ਬਿੱਲੂ ਬਾਈ ਦਾ ਪਹਿਲਾਂ ਇੱਕ ਦੋ ਵਾਰ ਫੋਨ ਆਇਆ, ਕਹਿੰਦਾ ਟਰੈਕਟਰ
ਕੇ,
ਹੂੰ
ਲੈਣਾ। ਮੈਂ ਬਾਈ ਨੂੰ ਲਾਇਆ ਲਾਰਾ ਲੱਪਾ ਜੀ।
ਹੂੰ।
ਮੈਂ ਕਿਹਾ ਬਿੱਲੂ ਯਾਰ ਤੂੰ ਸਾਰੀ ਚੱਲ ਵੀ ਹੁਣ ਤੱਕ ਸਰਦਾ, ਪਰ ਬਾਈ ਕਹਿੰਦਾ ਵੀ ਕਈ ਵਾਰ ਥੋੜਾ ਜਿਹਾ ਖੇਤ ਵਾਹੁਣਾ ਹੈ, ਚਾਰਾ ਬੀਜਣਾ, ਕੁਛ ਕਰਨਾ, ਵੀ ਕਈ ਵਾਰ ਟਰੈਕਟਰ ਮੌਕੇ ਤੇ ਮਿਲਦਾ ਨਹੀਂ, ਵੀ ਅਸੀਂ ਕੋਈ ਲੱਖ ਸਵਾ ਲੱਖ ਵਾਲਾ ਟਰੈਕਟਰ ਅਸੀਂ ਆਪ ਦਾ ਘਰ ਦਾ ਲੈ ਲੈਣਾ।
ਹਾਂ, ਉਹੀ ਗੱਲ, ਉਹੀ ਗੱਲ ਹੈ।
ਠੀਕ ਹੈ ਜੀ। ਤੇ
ਕਿਉਂਕਿ ਜਦੋਂ ਥੋੜਾ ਬਹੁਤਾ ਚਾਰਾ ਬੀਜਣਾ ਹੁੰਦਾ ਹੈ ਨਾ, ਫਿਰ ਸਾਨੂੰ ਦਿੱਕਤ ਆਉਂਦੀ ਉਹਦੇ ਵਿੱਚ।
ਹਾਂਜੀ,
ਦਿੱਕਤ ਵੀ ਆਉਂਦੀ ਹੈ, ਜਿਹੜਾ ਆਪਾਂ ਬਹਾਉਨੇ ਆ ਕਿਰਾਏ ਪਰ ਨਾ, ਚਾਹੇ ਕੋਈ ਵੀ ਕਰਦਾ ਕਿਰਾਏ ਦਾ ਕੰਮ, ਉਹ ਗੱਲ ਨਹੀਂ ਬਣਦੀ ਹੈਗੀ, ਅਗਲਾ ਉੱਪਰ ਉੱਪਰ ਜਿਹਾ ਕਰਕੇ ਲੰਘ
ਹਾਂ, ਉਹਦੇ ਵਿੱਚ ਵੀ ਗੱਲ ਨਹੀਂ ਬਣਦੀ। ਹਾਂ,
ਇੱਕ ਹੋਰ ਵੀ ਬਿੱਲੂ, ਜੇ ਮੰਨ ਕੇ ਚੱਲ ਖੇਤ ਅੱਜ ਬੀਜ ਹੋਣਾ ਹੈ, ਅੱਜ ਤੇਰੇ ਖੇਤ ਦੀ ਗਿੱਲ ਹੈ, ਉਹ ਦੋ ਦਿਨ ਨਾ ਆਇਆ, ਤੀਏ ਦਿਨ ਤਾਂ ਕੋਈ ਫਾਇਦਾ ਵੀ ਨਹੀਂ, ਚੱਲ ਅੱਧ ਬਰਿੰਡਾ ਹੀ ਜੰਮਦਾ ਹਨਾ।
ਜਾਂਦਾ। ਹਾਂ ਹਾਂ, ਉਹੀ ਤਾਂ ਗੱਲ ਹੈ, ਬਹੁਤ ਚੀਜ਼ਾਂ ਯਾਰ।
ਚੱਕਰ ਹੋਰ ਇੱਕ ਗੱਲ ਮੈਂ ਦੇਖਿਆ ਬਿੱਲੂ, ਹੁਣ ਮੇਰੇ ਘਰਾਂ ਕਈ ਵਾਰ ਚਾਰ ਚਾਰ ਟਰੈਕਟਰ, ਪੰਜ ਪੰਜ, ਛੇ ਛੇ ਹੁੰਦੇ ਆ।
ਹੂੰ
ਕਈ ਵਾਰ ਹੁਣ ਅੱਜ ਮੇਰੇ ਤਿੰਨ ਟਰੈਕਟਰ ਕੰਮ ਲੱਗੇ ਹੋਏ ਆ, ਜਦ ਚੀਜ਼ ਘਰਾਂ ਖੜੀ ਹੁੰਦੀ ਫਿਰ ਆਟੋਮੈਟਿਕਲੀ ਉਹ ਚੀਜ਼ ਯੂਜ਼ 'ਚ ਹੋ ਜਾਂਦੀ ਆ।
ਹੂੰ। ਹਾਂ, ਉਹੀ ਗੱਲ, ਹਾਂ, ਉਹੀ ਗੱਲ ਹੈ।
ਠੀਕ ਨਹੀਂ? ਜਿਵੇਂ ਹੁਣ ਤੁਹਾਡਾ ਸਰਦਾ ਤੁਸੀਂ ਸਾਰੀ ਜਾਂਦੇ ਆ, ਅਸੀਂ ਬਾਈ ਸਾਰ ਨਹੀਂ ਸਕਦੇ, ਸਾਡਾ ਮਤਾ ਇਦਾਂ ਦਾ ਬਣ ਗਿਆ।
ਹਾਂ,
ਤੇ ਬਾਕੀ ਬਾਈ ਦੋ ਟਰੈਕਟਰ ਖੜੇ ਆ, ਇੱਕ ਤਾਂ ਆਪਣੇ ਕੋਲ ਖੜਾ ਫੋਰਡ ਛੱਤੀ ਸੌ ਚੁਰਾਨਵੇਂ ਮਾਡਲ, ਤੇ ਆ ਵੀ ਦਿਖਾਤੇ। ਤੇ ਬਾਕੀ ਬਿੱਲੂ ਵੀਰੇ ਆਪਣੇ ਕੋਲ ਟਰੈਕਟਰ ਨਾ ਰੋਪੜ ਖੜੇ ਨੇ, ਬਾਕੀ ਤੁਸੀਂ ਕਿਸੇ ਦਿਨ ਟਾਈਮ ਕੱਢ ਕੇ ਰੋਪੜ ਗੇੜਾ ਮਾਰ ਲਿਓ।
ਠੀਕ ਹੈ ਜੀ, ਆਉਂਗੇ ਜੀ ਆਉਂਗੇ, ਕੱਲ੍ਹ ਕੁੱਲ ਨੂੰ ਆ ਕੇ ਜਾਂਦੇ ਤੁਹਾਡੇ ਕੋਲ ਉੱਥੇ।
ਠੀਕ ਹੈ, ਕਿਉਂਕਿ ਹੁਣ ਇੰਨੇ ਟਰੈਕਟਰ ਆਪਾਂ ਇੱਥੇ ਘਰਾਂ ਖੜਾ ਨਹੀਂ ਸਕਦੇ।
ਉਹੀ ਗੱਲ ਹੈ।
ਇੱਥੇ ਆਪਣੇ ਬਿੱਲੂ ਸਾਰੇ ਛੋਟੇ ਮੁੱਲ ਵਾਲੇ ਟਰੈਕਟਰ ਖੜੇ ਘਰਾਂ, ਜਿਹੜੇ ਖੜੇ ਦੋ ਤਿੰਨ।
ਹਾਂ ਹਾਂ
ਤੇ ਬਾਕੀ ਤੁਸੀਂ ਕਿਸੇ ਦਿਨ ਤੁਸੀਂ ਆਉਂਦੇ ਰਹਿੰਦੇ ਰੋਪੜ, ਤੇ ਤੁਸੀਂ ਰੋਪੜ ਗੇੜਾ ਮਾਰ ਲਿਓ, ਜਿਹੜਾ ਕੋਈ ਤੁਹਾਨੂੰ ਆਇਆ ਪਸੰਦ।
ਹਾਂ, ਰੋਪੜ ਆ ਕੇ ਜਾਂਦੇ ਵੀਰੇ, ਕੱਲ੍ਹ ਨੂੰ, ਕੱਲ੍ਹ ਨੂੰ ਹੀ ਆ ਕੇ ਜਾਂਦੇ।
ਹਾਂ, ਤੇ ਤੇ ਬਾਕੀ ਬਾਈ ਜਿੰਨੇ ਵੀ ਮੇਰੇ ਚੈਨਲ ਦੇਖਦੇ ਆ, ਚਾਲੀ ਇਕਤਾਲੀ ਹਜ਼ਾਰ ਬੰਦਾ ਮੇਰੇ ਨਾਲ ਜੁੜਿਆ ਹੋਇਆ।
ਮਾਰਦੇ ਆ,
ਪਹਿਲਾਂ ਤਾਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਆ ਮੇਰੇ ਵੱਲੋਂ, ਤੇ ਕਿਉਂਕਿ ਦੋ ਤਿੰਨ ਸਾਲ 'ਚ ਇੰਨੇ ਸਬਸਕ੍ਰਾਈਬਰ ਕਰਨੇ ਬਹੁਤ ਔਖੇ ਆ।
ਬਹੁਤ ਮੁਸ਼ਕਲ ਹੈ।
ਤੇ ਬਾਕੀ ਜਿੰਨੇ ਵੀ ਮੇਰੇ ਨਾਲ ਜੁੜੇ ਹੋਏ ਆ ਬਾਈ, ਮੇਰੇ ਪਿੰਡ ਦੇ ਝੱਲੀਆਂ ਦੇ ਖੇਤਾਂ ਦੇ ਵੀ ਸਾਡੇ ਗੁਆਂਢੀ ਆ, ਤੇ ਸਾਰਿਆਂ ਨੂੰ ਬੇਨਤੀ ਆ ਵੀ ਇਹਨਾਂ ਦੇ ਚੈਨਲ ਆ ਨਵਾਂ, ਇੱਕ ਵਾਰ ਨਾ ਬਿੱਲੂ ਵੀਰੇ ਆਪਣਾ ਚੈਨਲ ਉਹ ਤੇ ਮਾੜਾ ਫੋਨ 'ਚ ਖੋਲ ਕੇ ਦਿਖਾ ਦੇ। ਹਾਂ, ਇੱਕ ਵਾਰ ਤੁਹਾਨੂੰ ਆਪਾਂ ਨੇ ਨਾ ਚੈਨਲ ਦਿਖਾ ਦੇਣਾ ਇਹਨਾਂ ਦਾ। ਦਿਖਾਇਓ ਜੀ ਕਿਹੜਾ ਚੈਨਲ ਆ। ਆਹ ਚੈਨਲ ਆ ਭਾਈ ਲਖਵਿੰਦਰ ਸੰਧੂ, ਗਿਆਰਾਂ ਸੌ ਬਾਰਾਂ ਸਬਸਕ੍ਰਾਈਬਰ ਹੋ ਗਏ ਇਹਨਾਂ ਦੇ, ਤੇ ਲਖਵਿੰਦਰ ਸੰਧੂ ਬਲੌਗਸ ਦੇ ਚੈਨਲ ਨਾਮ ਤੇ ਚੱਲਦਾ ਜੀ। ਤੇ ਲਖਵਿੰਦਰ ਨਾਮ ਮੈਂ ਕਹਿੰਦਾ ਭਾਬੀ ਦਾ ਹੈ ਨਾ ਬਿੱਲੂ ਵੀਰੇ?
ਹਾਂ, ਭਾਬੀ ਦਾ ਉਹ ਹੈ, ਤੇਰੀ ਭਾਬੀ ਦਾ, ਮੇਰਾ ਤਾਂ ਵਹੁਟੀ ਹੈ ਭਲਾ ਲਖਵਿੰਦਰ, ਸਾਡਾ ਬੈਣੀਵਾਲ ਹੈ, ਇਹਨਾਂ ਦਾ ਸੰਧੂ ਹੈ।
ਠੀਕ ਆ। ਤੁਹਾਡਾ ਤੁਹਾਡਾ ਗੋਤ ਤਾਂ ਮੈਂ ਨਾ ਬੈਨੀਵਾਲ ਹੈ ਨਾ? ਠੀਕ ਆ, ਅੱਛਾ ਠੀਕ ਆ।
ਹੂੰ।
ਤੇ ਬਾਈ ਜਿਹੜੀ ਇਹਨਾਂ ਦੀ ਵੀਡੀਓ ਹੁੰਦੀ ਆ ਉਹ ਘਰੇਲੂ ਹੁੰਦੀ ਆ, ਮੱਝਾਂ ਗਾਵਾਂ ਦੀ ਜਾਂ ਘਰਾਂ ਜਿੱਦਾਂ ਵੀ ਆਪਣਾ ਕੰਮ ਕਾਰ ਕਰਦੇ ਨੇ, ਚਾਰ ਪੰਜ ਪਸ਼ੂ ਰੱਖੇ ਹੋਏ ਆ, ਜਾਂ ਖੇਤਾਂ ਦੀ ਵੀਡੀਓ ਬਣਾ ਲਈ, ਜਾਂ ਹੋਰ ਕੋਈ ਆ ਗਿਆ ਘਰਾਂ ਮਾੜਾ ਮੋਟਾ ਉਹਦੀ ਬਣਾ ਲਈ।
ਜੋ ਵੀ ਹਾਂ ਕੰਮ ਕਾਰ ਕਰਦੇ ਆ ਘਰਾਂ।
ਠੀਕ ਹੈ। ਹੁਣ ਤੁਸੀਂ ਜੋ ਮਰਜ਼ੀ ਲਾ ਲਓ ਵੀ ਚੈਨਲ ਇੱਕ ਦਾ ਜ਼ਿਆਦਾ ਵੀ ਚਾਹੇ ਤਾਂ ਲਾ ਲਓ ਸ਼ੌਂਕ ਹੈ।
ਹੂੰ।
ਇੱਕ ਵਾਰ ਮੈਨੂੰ ਇਹ ਵੀ ਦੱਸ ਦਿਓ ਵੀ ਚੈਨਲ ਕਿੱਦਾਂ ਮਤਲਬ ਕਿ ਸ਼ੌਂਕ ਨੂੰ ਬਣਾਇਆ ਕਿ ਉੱਦਾਂ ਹੀ ਵੈਸੇ ਹੀ ਬਣਾ ਲਿਆ, ਮਨ ਚ ਆ ਗਿਆ?
ਸਾਨੂੰ ਸ਼ੌਂਕ ਸੀ, ਅਸੀਂ ਬਣਾ ਲਿਆ।
ਸ਼ੌਂਕ ਨੂੰ ਹੋਣਾ ਹੈ।
ਅੱਛਾ, ਬਿੱਲੂ ਹੁੰਦਾ ਹੈ ਜਦੋਂ ਆਪਾਂ ਕਿਸੇ ਦੀ ਵੀਡੀਓ ਦੇਖਦੇ ਹਾਂ ਨਾ,
ਹਾਂ,
ਦੇਖਦੇ ਹਾਂ। ਹਾਂ,
ਫਿਰ ਕਈ ਵਾਰ ਆਪਣੇ ਮਨ 'ਚ ਹੁੰਦਾ ਵੀ ਅਸੀਂ ਵੀ ਬਣਾਈਏ, ਲੋਕ ਸਾਨੂੰ ਵੀ ਦੇਖਣ।
ਉਹੀ ਹੈ ਵੀ ਅਸੀਂ ਨਾਲੇ ਕੋਈ ਅਲੱਗ ਤੋਂ ਤਾਂ ਇਫੈਕਟ ਕਰਦੇ ਨਹੀਂ ਹੈਗੇ, ਜੋ ਵੀ ਆਪਣੇ ਘਰ ਦੇ ਕੰਮਕਾਰ ਹੈ, ਜੋ ਆਪਾਂ ਕਰ ਰਹੇ ਹਾਂ, ਉਹਦੀ ਉਹ ਵੀਡੀਓ ਬਣਾ ਕੇ ਪਾ ਰਹੇ ਹਾਂ ਬਸ।
ਹਾਂ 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 ਠੀਕ ਆ,
ਚਲੋ ਜਿਹੜਾ ਕੰਮਕਾਰ ਕਰਨਾ ਉਹ ਤਾਂ ਹੋ ਹੀ ਰਿਹਾ ਆਪਣਾ, ਹਨਾ?
ਬਿਲਕੁਲ ਬਿਲਕੁਲ ਠੀਕ ਆ।
ਨਾਲ ਦੀ ਨਾਲ ਆਪਾਂ ਵੀਡੀਓ ਪਾ ਕੇ ਉਹ ਵੀ ਚੈਨਲ ਵੀ ਗਰੋ ਕਰ ਰਿਹਾ ਆਪਣਾ।
ਨਾ ਨਾ ਠੀਕ ਆ ਬਾਈ, ਹੋ ਜਾਂਦਾ।
ਉਹ ਤਾਂ ਹੈਗਾ ਨਾ।
ਠੀਕ ਆ।
ਉਹਨੇ ਰੋਪੜ ਵੀ ਆ ਕੇ ਜਾਂਦੇ ਤੁਹਾਡੇ ਬਾਅਦ।
ਹਾਂ, ਤੁਸੀਂ ਰੋਪੜ ਮਾਰ ਲਿਓ ਕਿਹੜਾ, ਜੇ ਕੋਈ ਪਸੰਦ ਹੋਇਆ ਤਾਂ ਦੇਖ ਲਿਓ। ਬਾਕੀ ਆਪਣੇ ਕੋਲ ਆਉਂਦੇ ਜਾਂਦੇ ਰਹਿੰਦੇ ਆ।
ਹਾਂਜੀ ਹਾਂ, ਮੈਂ ਦੇਖਦਾ ਹੀ ਹੁੰਦਾ ਵੀਡੀਓ ਤਾਂ ਦੇਖਦਾ ਹੁੰਦਾ।
ਵੀਡੀਓ ਮੈਂ ਪਾ ਦੇਣਾ ਤੁਹਾਨੂੰ, ਕੋਈ ਉੱਦਾਂ ਚੰਗਾ ਲੱਗ ਗਿਆ ਉਹ ਦੇਖ ਲਿਓ। ਯਾਨੀ ਕਿ ਟਰੈਕਟਰ ਤੁਸੀਂ ਉਹ ਲਿਓ ਜਿਹੜਾ ਤੁਹਾਡਾ ਰੋਟਾਵੇਟਰ ਚਲਾ ਦੇਵੇ, ਠੀਕ ਨੀ?
ਹਾਂ, ਕਿਉਂ ਕੰਮੇ ਰੋਟਾਵੇਟਰ ਦਾ ਅੱਜ ਕੱਲ੍ਹ ਤਾਂ।
ਹਾਂ, ਕਿਉਂਕਿ ਹੋਰ ਸੰਦ ਬੇਸ਼ੱਕ ਤੁਸੀਂ ਨਾ ਲਿਓ, ਇਕੱਲਾ ਰੋਟਾਵੇਟਰ ਲੈ ਲਿਓ। ਜਿੱਦਾਂ ਖੇਤ ਖੂਤ ਵਾਹੁਣਾ ਮਾੜਾ ਮੋਟਾ, ਫਿਰ ਤੁਹਾਡਾ ਇੱਕ ਵਾਰ 'ਚ ਕੰਮ ਨਿਬੜ ਜਾਊ।
ਹਾਂ ਹਾਂ,
ਫਾਲੇ ਸੁਹਾਗੇ ਤਾਂ ਜਿਹਦੇ ਮਰਜ਼ੀ ਪਾ ਲੈ, ਠੀਕ ਨੀ? ਤੇ ਠੀਕ ਹੈ ਵੀਰੇ, ਧੰਨਵਾਦ ਤੁਹਾਡਾ ਬਹੁਤ ਬਹੁਤ, ਤੁਸੀਂ ਆਏ ਖੇਤਾਂ 'ਚ। ਤੇ ਵੈਸੇ ਤਾਂ ਖੇਤ ਨਾਲੇ ਆ ਭਾਈ ਇਹਨਾਂ ਦੇ, ਬਰਸੀਨ ਉਹ ਉੱਥੇ ਤੇ ਉਹ ਸਾਹਮਣੇ ਬਰਸੀਨ ਲੱਗਿਆ, ਉਹ ਦੇਖੋ।
ਨਾਲੇ ਆ ਕਰ
ਬਰਸੀਨ ਤੁਹਾਡਾ ਬਹੁਤ ਲੇਟ ਆ ਬਾਈ ਯਾਰ। ਅਸੀਂ ਆਹ ਦੂਜੀ ਵਾਰ ਵੱਢ ਕੇ ਤੀਹ ਵਾਰ ਚਾਲੂ ਕਰਤੀ ਬਰਸੀਨ ਦੀ।
ਬੀਜੀ ਉਹ ਲੇਟ ਸੀ ਨਾ, ਤਾਂ ਕਰਕੇ ਲੇਟ ਹੋ ਗਈ।
ਮਹੀਨਾ ਮਹੀਨਾ ਡੇਢ ਮਹੀਨਾ ਬੀਜਣ ਚ ਲੇਟ ਹੋ ਗਈ, ਖੇਤ ਦੀ ਕਿੱਲੇ ਨਹੀਂ ਤੀ ਉਹ ਹੋ ਰਹੀ।
ਲੇਟ ਹੋ
ਅੱਛਾ, ਬੀਜੀ ਲੇਟ ਆ, ਠੀਕ ਆ ਠੀਕ ਆ।
ਹਾਂ,
ਬੀਜੀ ਲੇਟ ਉਹਦੇ ਕਰਕੇ ਹੋ ਗਏ।
ਚਲੋ ਠੀਕ ਆ ਬਿੱਲੂ ਵੀਰੇ,
ਠੀਕ ਹੈ ਭਲਾ।
ਠੀਕ ਹੈ ਜੀ,
ਧੰਨਵਾਦ ਤੁਹਾਡਾ।
ਸਤਿ ਸ਼੍ਰੀ
ਧੰਨਵਾਦ ਜੀ।
ਚਲੋ ਬਾਈ ਤੁਸੀਂ ਲੱਗੋ ਕੰਮ ਕਰ, ਮੈਂ ਕੱਢਦਾ ਸਿਆੜ ਬਾਈ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ?
ਹਾਂ ਜੀ ਹਾਂ।
ਤੇ ਪੂਰੀ ਵੀ ਅੱਜ ਇੱਧਰ ਆਇਆ ਦਾ ਪੂਰੀ ਅੱਜ ਬਾਈ ਇੱਧਰ ਕਿੱਧਰ ਕਿ ਉੱਦਾਂ ਹੀ ਆ ਗਏ ਘੁੰਮ?
ਮੈਂ ਉਧਰ ਗੰਨੇ ਕਨੀ ਗੇੜਾ ਮਾਰਨ ਆਇਆ ਤਾਂ ਗੰਨਾ ਵੱਢਣਾ ਏ।
ਅੱਛਾ, ਵੱਢਣਾ ਕਰਨਾ, ਠੀਕ ਆ।
ਹਾਂ, ਪਹਿਲਾਂ ਮੈਂ ਘਲਾੜੀ ਵਾਲੇ ਨੂੰ ਪੁੱਛ ਕੇ ਆਇਆ ਤਾ ਰੋਪੜ, ਉਹ ਕਹਿੰਦੇ ਦਸ ਬਾਰਾਂ ਦਿਨ ਤੈਨੂੰ ਖੜਨਾ ਪੈਣਾ।
ਅੱਛਾ ਅੱਛਾ। ਬੀਜ ਕਿਹੜਾ ਅਠਾਰਾਂ ਇਹ ਉੱਨੀ ਆ?
ਇਹ ਉਹ ਆ ਉੱਨੀ ਆ, ਵਿੱਚ ਉੱਨੀ ਵਿੱਚ ਪਚਾਸੀ ਆ।
ਅੱਛਾ, ਇਹਨੂੰ ਲੈ ਲੈਂਦੇ ਰਸ ਵਾਲੇ?
ਹਾਂ, ਰਾਸ ਵਾਲੇ ਲੈ ਲੈਂਦੇ ਆ। ਉਹ ਕਹਿੰਦੇ ਲਿਆਈ ਵੀ ਦਸ ਬਾਰਾਂ ਦਿਨ ਖੜਨਾ ਪੈਣਾ।
ਅੱਛਾ ਭਾ, ਅੱਛਾ ਫਿਰ ਤਾਂ ਥੋੜਾ ਹੀ ਆ ਤੇਰੇ ਕਾ ਬਣੇ ਜਾਣਾ।
ਹਾਂ, ਇਹ ਹੋ ਜੂਗੀਆਂ ਤੀਹ ਪੈਂਤੀ ਭਰੀਆਂ ਹੋ ਜੂਗੀਆਂ ਵੱਧ ਤੇ ਵੱਧ।
ਠੀਕ ਆ ਠੀਕ ਆ।
ਹਾਂ, ਇੰਨੀਆਂ ਕੁ ਹੋਣੀਆਂ।
ਬਾਕੀ ਬਾਈ ਪੂਰੀ ਨੇ ਵੀ ਟਰੈਕਟਰ ਲੈ ਆਏ ਜਾ ਕੇ ਪਰਸੋਂ ਚੌਥੇ ਮੋਗੇ ਤੇ।
ਹਾਂ, ਮੋਗੇ ਤੇ ਜੱਗੇ ਵਾਲਾ।
ਹਾਂ, ਪੂਰੀ ਬੰਦੇ ਬਹੁਤ ਵਧੀਆ ਬੰਦੇ ਆਪਣੇ ਹੀ ਆ ਉਹ।
ਬੰਦੇ ਬਹੁਤ ਵਧੀਆ ਯਾਰ।
ਉਹਨਾਂ ਦੀ ਵੀਡੀਓ ਇੰਸਟਾਗ੍ਰਾਮ ਤੇ ਮੈਂ ਹੀ ਪਾਈ ਤੀ ਬਾਈਆਂ ਦੀ।
ਅਸੀਂ
ਫੇਰ ਵਿੱਚ ਥੱਲੇ ਲੋਕਾਂ ਨੇ ਬਹੁਤ ਕਮੈਂਟ ਕਰੇ, ਕਹਿੰਦੇ ਜੱਗੇ ਨੂੰ ਦਵਾ ਦੇ। ਫਿਰ ਜੱਗੇ ਦਾ ਆਪੇ ਫੋਨ ਆ ਗਿਆ ਤਾਂ ਫੇਰ ਮੈਂ ਕਿਹਾ ਭਾਈ ਇਹ ਟਰੈਕਟਰ ਪਸੰਦ ਹੈ, ਜਾ ਮੈਂ ਜਾ ਕੇ ਲਿਆ ਬਾਈ ਟਰੈਕਟਰ।
ਅਸੀਂ ਨਾ ਯਾਰ, ਉਹਨਾਂ ਨੇ ਪਰਿਵਾਰ ਨੇ ਬਾਈ ਸੇਵਾ ਵੀ ਆਪਣਾ ਘਰ ਮੰਗਣਾ ਕਰੀ ਸਾਡੀ। ਹਾਂ, ਅਸੀਂ ਗਏ ਉਹਨਾਂ ਦੇ ਘਰਾਂ, ਉਹਨਾਂ ਨੇ ਜਾਂਦੀ ਸਾਰੇ ਚਲੋ ਚਾਹ ਪਾਣੀ ਪਿਲਾਇਆ, ਪਤਾ ਨਹੀਂ ਲੱਗਿਆ ਕਿੱਕਣਾ ਮਾਤਾ ਨੇ ਜਦੇ ਰੋਟੀ ਪਕਾ ਕੇ ਰੱਖਤੀ।
ਹੂੰ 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 ਅੱਛਾ,
ਕਹਿੰਦੇ ਪਤਾ ਇੰਨੀ ਦੂਰ ਤੇ ਆਏ ਤੁਸੀਂ, ਰੋਟੀ ਖਾ ਕੇ ਜਾਇਓ।
ਚੱਲ ਕੋਈ ਗੱਲ ਨਹੀਂ, ਵਧੀਆ ਬਾਈ, ਮਾਣ ਇੱਜ਼ਤ ਵੀ ਬਹੁਤ ਜ਼ਰੂਰੀ ਹੈ ਪੂਰੀ ਬਾਈ, ਠੀਕ ਨੀ?
ਵੀ ਮਤਲਬ ਸਾਡੀ ਸੇਵਾ ਕਰੀ ਬਾਈ ਪੂਰੀ ਉਹਨਾਂ ਨੇ। ਹਾਂ,
ਤੇ ਪੂਰੀ ਬਾਈ ਆਹ ਟਰੈਕਟਰ ਦੇਖਤਾ ਕਿਵੇਂ ਆ ਪੂਰੀ?
ਟਰੈਕਟਰ ਮੈਂ ਉਹੀ ਤਾਂ ਦੇਖਣਾ ਆਇਆ, ਮੈਂ ਕਿਹਾ ਵੀ ਇੰਜਣ ਬਹੁਤ ਵਧੀਆ ਬੋਲਦਾ ਨਾ ਟਰੈਕਟਰ ਦਾ, ਬਾਜ ਬਹੁਤ ਟੌਪ ਦੀ ਆ।
ਇਹ ਟਰੈਕਟਰ ਇੰਜਣ ਪੂਰਾ ਘੈਂਟ ਆ ਬਾਈ, ਤੇ ਇਹ ਆਪਾਂ ਟਰੈਕਟਰ ਨਾ ਜਮਾਂ ਹੀ ਜਾਇਜ਼ ਮੁੱਲ 'ਚ ਦੇਣਾ ਬਾਈ।
ਮੈਂ ਤਾਂ ਹੀ ਦੇਖ ਕੇ ਆਇਆ, ਮੈਂ ਦੇਖਿਆ ਕਿਹੜਾ। ਅੱਛਾ, ਮੈਂ ਦ- ਦੱਸਿਆ ਤਾਂ ਤਾਂ ਜਾਇਜ਼ ਜਮਾਂ ਹੀ।
ਇਹ ਕੋਈ ਮੇਰਾ ਵੀਰ ਕਿਸੇ ਨੇ ਘੱਟ ਖੇਤੀ ਕਰਨੀ ਹੋਵੇ, ਪੈਸੇ ਘੱਟ ਲਾਉਣੇ ਆ, ਟਰੈਕਟਰ ਘੈਂਟ ਆ, ਰੁਪਈਏ ਤੁਹਾਨੂੰ ਦੇਣਾ ਜਾਇਜ਼ ਵਿੱਚ। ਤੇ ਆਪਾਂ ਨੇ ਇਹਦੀ ਬਹੁਤੀ ਸੌਦੇਬਾਜ਼ੀ ਨਹੀਂ ਕਰਨੀ ਬਾਈ ਟਰੈਕਟਰ ਦੀ, ਠੀਕ ਆ?
ਟਰੈਕਟਰ ਠੀਕ ਆ ਯਾਰ, ਟਰੈਕਟਰ ਠੀਕ ਆ, ਟਰੈਕਟਰ ਨਹੀਂ ਮਾੜਾ ਹੈਗਾ।
ਹਾਂ, ਬਾਕੀ ਹੁਣ ਆਪਾਂ ਤੁਹਾਨੂੰ ਸਟਾਰਟ ਕਰਕੇ ਦਿਖਾਉਂਦੇ ਆ ਟਰੈਕਟਰ ਚਲਾ ਕੇ, ਠੀਕ ਆ? ਪੂਰੀ ਬਾਈ ਕਰੂ ਸਟਾਰਟ ਟਰੈਕਟਰ ਨੂੰ, ਠੀਕ ਆ?
ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰੀ।
ਇਹਦਾ ਢੱਕਣ ਹੈ ਨਹੀਂ ਬਾਈ, ਤੇ ਟਾਇਰ ਇਹਦੇ ਤੁਹਾਡੇ ਸਾਹਮਣੇ ਆ, ਜੋ ਵੀ ਗੱਲਬਾਤ ਹੈਗੀ। ਸਤਾਨਵੇਂ ਮਾਡਲ ਹੈ, ਤੇ ਪੂਰੀ ਨਿਊਟਰਲ ਕਰਕੇ ਮਾਰ ਬਾਈ ਸਲਫ। ਲੈ ਬਾਈ, ਟਰੈਕਟਰ ਦੀ ਸਟਾਰਟਿੰਗ ਦੇਖੋ ਕਿੰਨੀ ਘੈਂਟ ਆ।
ਇਹ ਬਹੁਤ ਟੌਪ ਦੀ ਆ।
ਪੂਰੀ ਪ੍ਰੈਸ਼ਰ ਪ੍ਰੂਸ਼ਰ ਹੈਗਾ, ਐਲ ਪ੍ਰੈਸ਼ਰ ਵਗੈਰਾ।
ਹਾਂ ਹਾਂ
ਲੈ ਬਾਈ, ਐਲ ਪ੍ਰੈਸ਼ਰ ਚੈੱਕ ਕਰ ਲਓ, ਠੀਕ ਆ? ਆਰਪੀਐਮ ਵਾਲਾ ਮੀਟਰ ਵੀ ਵਰਕਿੰਗ ਦੇ ਵਿੱਚ ਆ ਟਰੈਕਟਰ ਦਾ, ਆਹ ਬੈਟਰੀ ਵਾਲਾ ਓਕੇ ਆ, ਠੀਕ ਆ? ਤੇ ਬਾਕੀ ਆਪਾਂ ਤੁਹਾਨੂੰ ਟਰੈਕਟਰ ਬਾਈ ਇੰਜਣ ਉਂਜਣ ਪੂਰਾ ਕਾਇਮ ਹੈ, ਭੋਰਾ ਬਲੋ ਨਹੀਂ ਹੈਗੀ ਟਰੈਕਟਰ ਦੀ। ਤੇ ਬਾਕੀ ਤੁਸੀਂ ਆਪਣੀ ਤਸੱਲੀ ਕਰ ਲਿਓ ਚਲਾ ਕੇ ਵੀਰੇ। ਤੇ ਗੰਨਾ ਆਪਾਂ ਲਾ ਰਹੇ ਆ ਬਾਈ ਤਿੰਨ ਤਿੰਨ ਫੁੱਟ ਤੇ। ਪਹਿਲਾਂ ਚਾਰ ਫੁੱਟ ਤੇ ਲਾਉਣ ਲੱਗੇ ਤੇ ਫੇਰ ਮਨ ਬਣ ਗਿਆ ਵੀ ਨਹੀਂ, ਤਿੰਨ ਤਿੰਨ ਫੁੱਟ ਤੇ ਹੀ ਸਿਆੜ ਲਾਉਣਾ ਇੱਕ ਚਾਰ ਫੁੱਟ ਤੇ ਵਾਲੇ ਤੇ। ਆਹ ਦੇਖੋ ਗਿੱਲ ਬਹੁਤ ਹੈ, ਸੁਹਾਗਾ ਮਾਰਨਾ। ਪੂਰੀ ਆ ਵਿੱਚੇ ਰੱਖ ਲਈ ਵੀਰੇ, ਇਹ ਆ ਵਿੱਚੇ ਰੱਖ ਲਈ ਮਹਾ।
ਹੈ ਆਹ ਸਿਆੜ ਵਿੱਚ ਰੱਖੇ ਹੋਏ ਆ।
ਹਾਂ ਹਾਂ ਤੇ ਲੋ ਜੀ ਬਾਈ, ਗਿੱਲ ਬਥੇਰੀ ਆ ਬਾਈ, ਆਪਾਂ ਸੁਹਾਗਾ ਹੀ ਮਾਰ ਦੇਣਾ। ਲੈ ਥੋੜੇ ਜਿਹੇ ਖੇਤ ਬਾਈ ਥੋੜੇ ਜਿਹੇ ਨਰਮ ਹੈ, ਠੀਕ ਆ?
ਪਹਿਲਾਂ ਮੈਂ ਮੈਂ ਦੂਆ ਟਰੈਕਟਰ ਪਾਉਣ ਲੱਗਿਆ ਤੇ ਅਰਜਨ, ਫਿਰ ਉਹਦੇ ਟਾਇਰ ਬੜੇ ਆ, ਫੇਰ ਮੈਂ ਕਿਹਾ ਵੀ ਨਹੀਂ ਅਰਜਨ ਨਹੀਂ, ਆਪਾਂ ਆਹੀ ਪਾਉਂਦੇ ਆ ਪੰਜ ਸੌ ਪਝੱਤਰ। ਤੇ ਆ ਆਪਣੇ ਬਾਈ ਮਾਤਾ ਦੀਆਂ ਸਤੀਆਂ ਉਰੇ, ਠੀਕ ਆ। ਤੇ ਉਹ ਆਪਣਾ ਖੜਾ ਫੋਰਡ ਛੱਤੀ ਸੌ, ਉਹ ਵੀ ਆਪਣਾ ਬਕਾਊ ਹੈ ਜੀ, ਚੁਰਾਨਵੇਂ ਮਾਡਲ, ਉਹ 'ਚ ਆਪਾਂ ਨੇ ਬੀਜ ਰੱਖਿਆ ਵਾ ਗੰਨੇ ਵਾਲਾ। ਤੇ ਸਾਡੇ ਝੱਲੀਆਂ ਵੀ ਸਿੰਮੇ ਬਾਈ ਨੇ ਬੂਟੇ ਲਾਏ ਹੋਏ ਆ, ਬੂਟੇ ਵਧੀਆ ਗਰੋਥ ਕਰੀ ਬਾਈ ਬੂਟਿਆਂ ਨੇ ਪਹਿਲੇ ਸਾਲ 'ਚ, ਠੀਕ ਆ ਜੀ। ਲੈ ਬਾਈ, ਜਿਹੜੀ ਗੱਲ ਬਾਈ ਮੇਨ ਹੈ ਜਿਹੜੀ ਆਪਾਂ ਦੱਸਣੇ ਚਾਹੁੰਦੇ ਆ, ਉਹ ਆਪਾਂ ਤੁਹਾਨੂੰ ਦੱਸਣੀ ਹੈ ਇਹਦੀ। ਇਹ ਬਾਈ ਹੈਗਾ ਸਤਾਨਵੇਂ ਮਾਡਲ ਹੈਗਾ, ਇਹ ਦੋ ਸੌ ਪਝੱਤਰ ਹੈ ਬਾਈ। ਸਿਆੜ ਨਾ ਆਪਾਂ ਨੇ ਨਾਲ ਦੀ ਨਾਲੇ ਕੱਢੀ ਜਾਣੇ, ਬਹੁਤੇ ਨਹੀਂ ਕੱਢਣੇ ਹੈਗੇ ਇਹ ਬਹੁਤੇ।
ਬਾਈ ਜੱਗੂ, ਟਰੈਕਟਰ ਤਾਂ ਹੈਗਾ ਤੇਰਾ ਇੱਕ ਨੰਬਰ।
ਠੀਕ ਆ, ਹਾਂ ਠੀਕ ਆ,
ਜਿਹਨੇ ਤਾਂ ਹੁਣ ਲੈਣਾ ਉਹ ਤਾਂ ਬਾਈ ਦਮ ਦੇ ਕੇ ਲੈ ਜਵੇ, ਵੀ ਫੇਰ ਹੱਥ 'ਚ ਤੇ ਨਿਕਲ ਜਾਂਦੀ ਹੁੰਦੀ ਚੀਜ਼।
ਬਿਲਕੁਲ ਬਿਲਕੁਲ।
ਟਰੈਕਟਰ ਤਾਂ ਮੈਂ ਚਲਾ ਕੇ ਦੇਖ ਲਿਆ, ਇੱਕ ਨੰਬਰ ਟਰੈਕਟਰ ਆ ਬਾਈ।
ਪੂਰੀ ਇੱਕ ਗੱਲ ਆਪਾਂ ਨੇ ਥੋੜੀ ਦੱਸੀ ਨਹੀਂ ਹੈਗੀ, ਉਹ ਆਪਾਂ ਹੁਣ ਦੱਸਣੀ ਆ।
ਹਾਂ,
ਇਹ ਟਰੈਕਟਰ ਨਾ ਵੈਸੇ ਉੱਨੀ ਸੌ ਸਤਾਨਵੇਂ ਮਾਡਲ ਹੈ, ਦੋ ਸੌ ਪਝੱਤਰ।
ਇਹ ਬੱਲੇ,
ਇਹਦਾ ਇੰਜਣ ਆਰ ਸ਼ੋ, ਇਹਦੇ 'ਚ ਇੰਜਣ ਰੱਖਿਆ ਵਾ ਪੰਜ ਸੌ ਪਝੱਤਰ ਵਾਲਾ।
ਤਾਂ ਹੀ ਮੈਂ ਦੇਖੀ ਜਾਂਦਾ ਵੀ ਟਰੈਕਟਰ ਦਬਦਾ ਕਾਹਤੇ ਨਹੀਂ।
ਹਾਂ ਹਾਂ ਹਾਂ, ਆ ਦੇਖ ਇਹਦੀ ਆਹ ਵਾਲੀ ਸ਼ੋਅ ਦਾ ਆਹ ਦਾ ਸ਼ੋਅ ਦਾ ਫਰਕ ਨਹੀਂ?
ਟਰੈਕਟਰ ਵੀ ਨਹੀਂ, ਟਰੈਕਟਰ ਦਬਣ ਲੱਗ ਜਾਂਦਾ। ਥੋੜਾ ਜਿਹਾ ਫਰਕ ਆ। ਹਾਂ ਹਾਂ,
ਹਾਂ ਫਰਕ ਹੈ ਰੰਗ ਦਾ। ਆਲੀ ਸ਼ੋਅ ਇਹਦੀ ਬਦਲੀ ਵੀ ਪੰਜ ਸੌ ਪਝੱਤਰ ਵਾਲੀ, ਆਹ ਵਾਲਾ ਬਾਕੀ ਹਿੱਸਾ ਸਾਰਾ ਹੈਗਾ ਇਹਦਾ ਦੋ ਸੌ ਪਝੱਤਰ ਦਾ।
ਅੱਛਾ, ਇਹ ਦੋ ਸੌ ਪਚੱਤਰ ਦਾ ਪਿਛਲਾ ਹੀ ਵਿੱਚ ਦਾ ਚੱਕਣਾ ਤਾਂ ਇਹ ਇੰਜਣ ਦੱਸਿਆ ਨਾ, ਫਿਰ ਤਾਂ ਬਹੁਤ ਇੱਕ ਨੰਬਰ ਆ ਇਹ।
ਹਾਂ ਹਾਂ ਹਾਂ, ਨਹੀਂ ਪੂਰੀ ਇੰਜਣ ਦੀ ਨਾ ਜਮਾ ਬਲੋ ਨਹੀਂ ਬਾਈ ਟਰੈਕਟਰ ਦੀ।
ਮੈਂ ਦੇਖਿਆ।
ਹਾਂ ਬੇਸ਼ੱਕ ਇੰਨੇ ਆਪਣੇ ਕੋਈ ਇੱਕ ਦੋ ਦਿਨ ਖੇਤ 'ਚ ਚੱਲਣਾ ਟਰੈਕਟਰ, ਇਹ ਆਪਣੀ ਤਸੱਲੀ ਕਰਕੇ ਲੈ ਜਾਵੇ।
ਹਾਂ, ਜਮਾਂ ਹੀ ਮਤਲਬ
ਪੂਰੀ ਦਾ ਰੇਟ ਵੀ ਆਪਾਂ ਹੁਣ ਤੁਹਾਨੂੰ ਦੱਸਣਾ ਜਮਾ ਹੀ ਜਾਇਜ਼ ਹੀ, ਤੈਂ ਵੀ ਕਹਿਣਾ ਵੀ ਵੀ ਰੇਟ ਜਮਾ ਹੀ ਵੀ ਠੀਕ ਹੀ ਆ ਬਾਈ।
ਹਾਂ, ਕਿੰਨੇ ਕਾ ਦਾ ਫੇਰ ਵੀ?
ਕੱਟਿਆ ਤਾਂ ਆਪਾਂ ਨੇ ਚਲੋ ਆਪਣੇ ਹਿਸਾਬ ਨਾਲ ਥੋੜਾ ਜਿਹਾ ਜ਼ਿਆਦਾ ਹੀ, ਪਰ ਆਪਾਂ ਨੇ ਕਿਉਂਕਿ ਆਪਣੇ ਕੋਲ ਟਰੈਕਟਰ ਹੋ ਗਏ ਕਾਫੀ ਹੁਣ ਵਿੱਚ ਕੱਟ ਲਏ ਆਪਣੇ, ਪੂਰੀ ਨਵੇਂ ਟਰੈਕਟਰ ਵੀ ਵੀਰੇ ਆਪਣੇ ਵਧੀਆ ਵਿਕੇ।
ਅੱਛਾ,
ਇਹਦਾ ਮੁੱਲ ਸਿਰਫ ਇੱਕ ਲੱਖ ਪੰਜ ਹਜ਼ਾਰ ਰੁਪਈਆ ਬਾਈ।
ਬਸ ਮੈਂ ਤਾਂ ਸਮਝ ਲਿਆ, ਮੈਂ ਕਿਹਾ ਡੇਢ ਦੋ ਲੱਖ ਮੰਗੂਗਾ ਤੂੰ।
ਹਾਂ ਨਾ ਨਾ ਡੇਢ ਨਾਲ ਨਹੀਂ ਯਾਰ ਪੂਰੀ ਵੀਰੇ, ਆਪਾਂ ਨੇ ਹੁਣ ਜਿੰਨੇ ਵੀ ਟਰੈਕਟਰ ਸਾਰੇ ਵੇਚੇ ਆ, ਸਾਰੇ ਜਾਇਜ਼ ਜਿਹਾ ਮੁੱਲ ਪਾ ਕੇ ਰੱਖੇ ਆ।
ਹਾਂ, ਇਹ ਤਾਂ ਯਾਰ ਜਮਾਂ ਹੀ ਰੇਟ ਨਹੀਂ ਹੈਗਾ ਬਾਈ।
ਇੱਕ ਲੱਖ ਪੰਜ ਹਜ਼ਾਰ ਮੁੱਲ ਆ ਬਾਈ। ਟਰੈਕਟਰ ਦੇਖ ਲਓ, ਇੰਜਣ ਉਂਜਣ ਪੰਪ ਪੰਪ ਦਾ ਪੂਰਾ ਓਕੇ ਆ। ਇੰਜਣ ਪੂਰੀ ਇਹ 'ਚ ਉੱਚੇ ਮਾਡਲ ਦਾ ਵੀਰੇ।
ਹਾਂ, ਉੱਚੇ ਮਾਡਲ ਦਾ ਇੰਜਣ ਦੱਸਦਾ ਹੀ ਹੈ ਨਾ ਇੰਜਣ।
ਹਾਂ ਉੱਚੇ ਮਾਡਲ ਦਾ ਇੰਜਣ ਆ।
ਹਾਂ, ਤੇਰਾ ਮਗਰਾੜਾ ਪਰ ਵੀ ਐ ਟੇਪ ਟੂਪ ਕਰਾਈ ਵੀ ਵਧੀਆ।
ਪਿਛਲੇ ਟਾਇਰ ਹਾਂ ਪੂਰੀ ਵੀਰੇ ਇੰਡੀਕੇਟਰ ਤੱਕ ਵੀ ਬਲਦੇ ਆ। ਬਾਲੀ ਮਾੜੇ ਜੇ ਬਾਲੀ ਨੈਟ ਬਾਲ ਕੇ।
ਹਾਂ, ਮੈਂ ਦੇਖਿਆ।
ਹਾਂ ਉਹ ਦੇਖ ਲੈ, ਉਹ ਬਾਈ ਪਰਲਾ ਬਲ ਗਿਆ, ਇੱਧਰਲਾ ਬਲ ਬਾਈ, ਇੱਧਰ ਲਾ, ਇੱਧਰਲਾ ਬਲ ਗਿਆ ਬਾਈ।
ਹਾਂ, ਕੰਮ ਬਾਈ
ਪਿਛਲੇ ਪਿਛਲੇ ਵੀ ਇੰਡੀਕੇਟਰ ਤੱਕ ਬਲਦੇ ਆ ਬਾਈ। ਲੋ ਪਰਲਾ ਵਾਲੀ ਬਾਈ ਲੈ, ਕਿਹੜੇ ਟਰੈਕਟਰ ਦੇ ਬਲਦੇ ਹੁੰਦੇ ਬਾਈ?
ਹਾਂ, ਅੱਜ ਕੱਲ ਇੰਜਣ ਯਾਰ ਮੈਂ ਤੈਨੂੰ ਦੱਸਦਾ ਦੋ ਹਜ਼ਾਰ ਮਾਡਲ ਦੇ ਨਹੀਂ ਬਲਦੇ, ਇਹਦੇ ਦੇਖ ਲੈ ਸਾਰਾ ਕੁਝ ਬਲਦਾ।
ਨਹੀਂ ਇੰਡੀਕੇਟਰ ਨਹੀਂ ਬਲਦੇ ਬਾਈ। ਬਿਲਕੁਲ ਬਿਲਕੁਲ ਬਾਈ। ਇੱਕ ਪੂਰੀ ਨਾਲੇ ਟਰੈਕਟਰ ਦੀ ਵੀਡੀਓ ਪਾਈ ਤੀ ਪੰਜ ਸੌ ਪਚਾਸੀ, ਉਹਦੇ ਮੈਨੂੰ ਹੁਣ ਤੱਕ ਫੋਨ ਆਈ ਜਾਂਦੇ ਆ।
ਅੱਛਾ, ਉਹ ਵੀ ਹੈਗਾ ਟਰੈਕਟਰ ਹੈ।
ਹਾਂ ਜਦ ਬਾਈ ਟਰੈਕਟਰ ਵੀਡੀਓ ਦੇ ਬਾਅਦ ਮੇਰੇ ਹੱਥ ਦਸ ਦਿਨ ਖੜਾ ਰਿਹਾ, ਬਹੁਤ ਬੰਦੇ ਫੋਨ ਕਰੀ ਗਏ।
ਹਾਂ ਹਾਂ,
ਚਲੋ ਇੱਕ ਦਿਨ ਆ ਕੇ ਵੀਰ ਨੇ ਲੈ ਗਏ, ਇੱਧਰ ਦੇ ਆਏ ਤੇ ਬੰਦੇ ਹਨਾ ਜਗਰਾਉਂ ਵੱਲ ਤੇ।
ਉਧਰ ਦੇ ਉਤੇ।
ਹਾਂ ਤੇ ਫੇਰ ਬਾਈ ਬਾਅਦ ਚ
ਉਹਨਾਂ ਨੇ ਵੀ ਮੂਹਰੇ ਗੱਤਾ ਗੁੱਤਾ ਲਾ ਕੇ ਸਾਰਾ ਕੁਝ ਕਰਕੇ ਦੇਖ ਲਿਆ।
ਮੈਂ ਨੰਬਰ ਵੀ ਕੱਟਤਾ ਬਾਈ ਉਹਦਾ, ਉਹ ਫੇਰ ਦੂਈਆਂ ਵੀਡੀਓ ਤੇ ਬਾਈ ਚੱਕ ਚੱਕ ਕੇ ਫੋਨ ਕਰੀ ਗਏ।
ਹਾਂ
ਤੇ ਟਰੈਕਟਰ ਪੂਰੀ ਨਾਲ ਵੀ ਸਾਫ ਤਾ ਬਾਈ, ਰੇਟ 'ਚ ਤਾਂ ਟਰੈਕਟਰ। ਤੇ ਬਾਕੀ ਆਹ ਟਰੈਕਟਰ ਵੀ ਬਾਈ ਪੂਰੇ ਰੇਟ 'ਚ ਆ।
ਹਾਂ, ਭਾਅ ਸਿਰੇ ਦਾ।
ਕਿਸੇ ਨੇ ਮੇਰਾ ਬੇਸ਼ੱਕ ਕੋਈ ਖਾਸ ਬੰਦਾ ਵੀ ਲੈ ਜਾਵੇ ਬਾਈ, ਮੈਨੂੰ ਫੋਨ ਬਹੁਤ ਆਏ ਵੇ ਤੇ ਘੱਟ ਰੇਟ ਵਾਲੇ, ਪਰ ਹੁਣ ਮੇਰਾ ਨੰਬਰ ਕਿਸੇ ਦਾ ਬਾਈ ਯਾਦ ਚੇਤੇ ਨਹੀਂ ਕਿਉਂਕਿ।
ਇਹ ਤਾਂ ਜਮਾ ਹੀ ਜਾਇਜ਼ ਪਿਆ। ਐਨੇ ਨੂੰ ਤਾਂ ਮੋਟਰਸਾਈਕਲ ਆਉਂਦਾ ਜਿੰਨੇ ਨੂੰ ਟਰੈਕਟਰ ਆ।
ਹਾਂ ਸਹੀ ਗੱਲ ਆ ਬਾਈ।
ਇੱਕ ਗੱਲ ਆ, ਨਾਲੇ ਇਹਨੇ ਵਾਹੀ ਕਰਨੀ ਆ, ਖੇਤ ਵਾਹੁਣਾ, ਨਾਲੇ ਇੰਜਣ ਦੇਖ ਲੈ ਪੰਜ ਸੌ ਪਚੱਤਰ ਦਾ।
ਹਾਂ ਹਾਂ ਬਿਲਕੁਲ ਬਿਲਕੁਲ ਬਾਈ। ਤੇ ਉੱਪਰ ਦੇ ਬਾਈ ਸ਼ੋਅ ਦਾ ਰੰਗ ਥੋੜਾ ਥੋੜਾ ਚਿੱਟਾ, ਬੰਪਰ ਵੀ ਫੁੱਲ ਹੈਵੀ ਲੱਗਿਆ ਵਾ ਮੂਰੇ।
ਬੰਪਰ ਵਧੀਆ ਯਾਰ, ਮੈਨੂੰ ਨਾ ਇਹੀ ਬੰਪਰ ਪਸੰਦ ਆ।
ਹਾਂ ਬੰਪਰ ਪੂਰਾ ਨਹੀਂ ਆਹੀ ਚਾਹੀਦਾ ਯਾਰ। ਹੂੰ ਹਾਂ
ਜਿਹੜੇ ਜੱਗੂ ਇਹ ਆ, ਇਹ ਆਏ ਆ ਵੀ ਆਪਣਾ ਛੋਟੇ ਜਿਹੇ ਗੇਟ 'ਚ ਮੁੜ ਜਾਂਦੇ ਆ।
ਮੁੜ ਜਾਂਦੇ। ਹਾਂ ਮੁੜ ਚੱਕਵੇਂ ਜੇ, ਚੱਕਵੇਂ ਜੇ।
ਜਿਹੜੇ ਆਪਾਂ ਦੂਏ ਲਵਾਉਂਦੇ ਆ, ਉਹ ਸਾਲੇ ਬੂਟੇ 'ਚ ਔਖੇ ਹੁੰਦੇ ਆ। ਹਾਂ, ਉਹ ਬੂਟੇ 'ਚ ਔਖਾ ਮੁੜਦਾ ਟਰੈਕਟਰ ਉਹਦੇ ਨਾਲ, ਹੋਰ ਕੁਛ ਨਹੀਂ।
ਹਾਂ ਠੀਕ ਆ ਬਾਈ।
ਇਹ ਬੰਪਰ ਵਧੀਆ।
ਪੂਰੀ ਇਹਨੂੰ ਤਾਂ ਜੇ ਕਿਤੇ ਰੇਟ ਨੂੰ ਛਤਰੀ ਛੁਤਰੀ ਲੱਗ ਗਈ ਦੀ ਗੱਲਬਾਤ ਹੋਰੇ ਬਣ ਜਾਣੀ।
ਹਾਂ ਹਾਂ, ਇਹਦੀ ਗੱਲਬਾਤ ਬਣ ਜਾਣੀ ਪੂਰੀ।
ਹੂੰ ਹੂੰ ਮੈਂ ਨਾ ਪੂਰੀ ਕਿਆ ਹੁੰਦਾ, ਕਈ ਵਾਰ ਕੋਈ ਟਰੈਕਟਰ ਆਉਂਦਾ ਵਧੀਆ ਛੋਟੇ ਰੇਟ ਵਾਲਾ, ਮੇਰਾ ਮਨ ਹੋਇਆ ਵੀ ਟਰੈਕਟਰ ਘਰੇ ਰੱਖ ਲਵਾਂ, ਫਿਰ ਫਿਰ ਉਹਦੇ ਬਾਅਦ ਕੋਈ ਹੋਰ ਟਰੈਕਟਰ ਆ ਜਾਂਦਾ, ਫਿਰ ਬਹੁਤ ਲੋਡ ਆ ਜਨਰੇਟਰ ਨੂੰ।
ਇਹਦਾ ਜਨਰੇਟਰ ਨੂੰ ਬਹੁਤ ਲੋਟ ਆ, ਬਹੁਤ ਲੋਟ ਆ ਜਨਰੇਟਰ ਨੂੰ।
ਹੂੰ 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 ਕਿਉਂਕਿ ਇਹਦਾ ਪੂਰੀ ਇੰਜਣ ਬਣਾ, ਇੰਜਣ ਨਹੀਂ ਬਾਈ ਦਬਣਾ ਹੈਗਾ।
ਇਹ ਇੰਜਣ ਨੇ ਨਹੀਂ ਬਣਾ ਇਹਦਾ, ਇਹ ਜਨਰੇਟਰ ਨੂੰ ਬਹੁਤ ਲੋਟ।
ਹਾਂ ਇੰਜਣ ਵੀ ਬਾਈ ਸਭ ਤੋਂ ਬੜੀ ਗੱਲ ਬਾਈ, ਟਰੈਕਟਰ ਨੂੰ ਜੇ ਕਿਤੇ ਵੀ ਸਲਾਬ ਹੋਈ, ਕਿਤੇ ਟਰੈਕਟਰ ਲੀਕ ਹੋਇਆ ਤਾਂ ਟਰੈਕਟਰ ਬਾਈ ਆਪਾਂ ਬਿਨਾਂ ਪੈਸਿਆਂ ਤੇ ਹਕਾ ਦੇਣਾ। ਠੀਕ ਆ। ਬਾਕੀ ਆਪਣੀ ਤਸੱਲੀ ਮੇਰਾ ਵੀਰ ਆ ਕੇ ਕਰ ਲਿਓ। ਠੀਕ ਆ, ਸਾਡੀ ਚੀਜ਼ ਆ ਪੂਰੀ ਬਾਈ, ਮੈਂ ਤਾਂ ਸਿਫਤਾਂ ਕਰਨੀ ਹੀ ਕਰਨੀ ਆ।
ਆਪਣੀ ਚੀਜ਼ ਤਾਂ ਚਲੋ ਅਗਲਾ ਆ ਕੇ ਚਲਾ ਕੇ ਦੇਖੇ ਨਾ ਬਾਈ ਕਿ ਨਹੀਂ
ਠੀਕ ਆ। ਬਾਕੀ ਜਿਹੜੀ ਗੱਲ ਜੋ ਸਾਡਾ ਬਾਈ ਆਪਣਾ ਤਜਰਬਾ ਏ, ਰੇਟ ਦੇ ਹਿਸਾਬ ਨਾਲ ਟਰੈਕਟਰ ਬਹੁਤ ਵਧੀਆ।
ਯਾਰ। ਇੰਨੇ ਨੂੰ ਆਉਂਦਾ ਕਿ ਮੈਂ ਤਾਂ ਹੈਰਾਨ ਆ।
ਹਾਂ ਬਿਲਕੁਲ ਬਿਲਕੁਲ ਬਾਈ ਬਿਲਕੁਲ।
ਹਾਂ
ਪੂਰੀ ਆਪਾਂ ਨੇ ਲਾਉਣਾ ਯਾਰ ਕਈ ਟਰੈਕਟਰ ਆਪਣੇ ਕੋਲ, ਹੁਣ ਆਪਾਂ ਨੇ ਪਿਛਲੇ ਮਹੀਨੇ ਕਈ ਟਰੈਕਟਰ ਵਿੱਚ ਵੀ ਕੱਟੇ ਆ, ਫਿਰ ਤਾਂ ਕਰਕੇ ਜੇ ਆਪਾਂ ਰੇਟ ਵੱਧ ਮੰਗੀ ਜਾਈਏ, ਉਹੀ ਨਜਾਇਜ਼ ਪੈਸੇ ਮੰਗੀ ਜਾਈਏ, ਫਿਰ ਅਗਲਾ ਤੈਨੂੰ ਪਤਾ ਰੇਟ ਸੁਣ ਕੇ ਆਉਂਦਾ ਵੀ ਨਹੀਂ।
ਅੱਛਾ, ਹਾਂ, ਆਉਂਦਾ ਨਹੀਂ ਹੈਗਾ। ਹਾਂ,
ਠੀਕ ਨਹੀਂ। ਆਪਾਂ ਨੇ ਚਲੋ ਆਪਣੇ ਪੈਸੇ ਪੂਰੇ ਹੁੰਦੇ, ਆਪਾਂ ਨੇ ਸਾਰੇ ਟਰੈਕਟਰ ਦੇ ਦੇਣੇ ਆ ਜਿੰਨੇ ਵੀ ਆਪਣੇ ਹਿਸਾਬ ਨਾਲ ਹੋਏ ਆ
ਠੀਕ ਹੈ ਠੀਕ ਹੈ। ਤੇਰਾ ਰੇਟ ਮੈਂ ਦੇਖਿਆ, ਤੇਰਾ ਰੇਟ ਜਾਇਜ਼ ਰਹਿੰਦਾ ਸਾਰਿਆਂ ਨਾਲ, ਤਾਂ ਹੀ ਕੰਮ ਚੱਲੀ ਜਾਂਦਾ।
ਨਾ। ਬਿਲਕੁਲ ਬਾਈ ਉਹੀ ਗੱਲ ਪੂਰੀ ਆਏ ਆ। ਆਪਣੇ ਟਰੈਕਟਰ ਜੇ ਕੱਲ੍ਹ ਨੂੰ ਵੀ ਕਿਸੇ ਜ਼ਿਮੀਂਦਾਰ ਨੇ ਲੈ ਕੇ ਵੇਚਣਾ ਏ ਸਾਲ ਦੋ ਸਾਲ ਬਾਅਦ, ਤੇ ਬੰਦਾ ਤਾਂ ਵੀ ਉਨੇ ਦਾ ਵੇਚ ਸਕਦਾ।
ਹਾਂ ਹਾਂ, ਵੇਚ ਸਕਦਾ। ਹਾਂ,
ਠੀਕ ਹੈ। ਕਿੰਨੇ ਦਾ ਬਾਈ ਸਾਡੇ ਨਾਲ ਵਪਾਰੀ ਬੰਦੇ ਜੁੜੇ ਜਿਹੜੇ ਸਾਤੋਂ ਟਰੈਕਟਰ ਲੈ ਕੇ ਜਾਂਦੇ ਆ, ਪਰ ਆਪਾਂ ਉਹਨਾਂ ਦੀ ਮਤਲਬ ਕਿ ਵੀਡੀਓ ਵਗੈਰਾ ਨਹੀਂ ਪਾਉਂਦੇ ਕਿਉਂਕਿ ਉਹਨਾਂ ਨੇ ਗਾਹਾਂ ਵੇਚਣਾ ਹੁੰਦਾ ਬਾਈ ਜਾ ਕੇ, ਹਨਾ।
ਸਹੀ ਗੱਲ। ਉਹਨਾਂ ਨੇ ਵੀ ਗਾਂ ਸੇਲ ਕਰਨੀ ਹੁੰਦੀ ਆ। ਹੂੰ
ਤੇ ਬਾਕੀ ਪੂਰੀ ਬਾਈ ਗੰਨਾ ਆਪਾਂ ਲਾਇਆ ਦੂਆ ਪਚਾਨਵੇਂ ਬਾਈ।
ਪਚਾਨਵੇਂ।
ਹਾਂ ਗੰਨਾ ਬਹੁਤ ਲੰਬਾ ਤਾਂ ਗੰਨਾ ਨਾ ਥੋੜਾ ਜਿਹਾ ਇਹ ਗਿਰ ਗਿਆ ਤਾਂ ਮੱਲ ਕੇ ਜ਼ਿਆਦਾ।
ਇਹ ਗੰਨਾ ਬਹੁਤ ਟੌਪ ਦਾ, ਇਹ ਵੀ ਪਚਾਨਵੇਂ ਬੀਜ। ਅੱਛਾ, ਹਾਂ, ਗਿਰ ਗਿਆ ਦਾ।
ਹਾਂ ਹਾਂ ਮੱਲ ਕੇ ਨਾ।
ਉਹ ਨਹੀਂ ਗਿਰਨਾ ਵੀ ਨਹੀਂ ਤਾਂ ਹੈਗਾ।
ਹਾਂ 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 ਉਦਣ ਪਾਣੀ ਲਾਤਾ ਤਾਂ ਹੀ ਗਿਰ ਗਿਆ, ਤਾਂ ਹੀ।
ਜਿੱਦਣ ਦੱਖਣ ਦੱਸਿਆ ਹੋਇਆ ਤਾਂ ਉਦਣ ਉਹਨਾਂ ਨੇ ਪਾਣੀ ਲਾਤਾ, ਪਾਣੀ ਲਾਤਾ ਉਹਨਾਂ ਨੇ, ਗੰਨਾ ਉਹਨਾਂ ਦਾ ਖੜਾ ਤਾ। ਹਾਂ, ਗੰਨਾ ਵਧੀਆ ਦਾ,
ਬਿਲਕੁਲ ਬਿਲਕੁਲ ਬਾਈ। ਤੇ ਬਾਕੀ ਪੂਰੀ ਕਣਕਾਂ ਦਾ ਐਤਕੀ ਠੀਕ ਆ ਹਨਾ।
ਕਣਕਾਂ ਵਧੀਆ ਐਤਕੀ।
ਵਿੱਚ ਜਿਹਨੂੰ ਪੂਰੀ ਗਰਮੀ ਹੋ ਗਈ ਸੀ ਵੱਧ ਗਈ, ਮੈਂ ਕਿਹਾ ਵੀ ਕੰਮ ਖਰਾਬ ਹੋਊ, ਫੇਰ ਆਹ ਚਾਰ ਪੰਜ ਦਿਨ ਮੀਂਹ ਜਾ ਪੈ ਗਿਆ, ਇਹਨੇ ਇਹਨੇ ਕੰਮ ਸੈੱਟ ਕਰਤਾ, ਇਹ ਕੰਮ ਵਧੀਆ ਹੋ ਗਿਆ ਬਾਈ।
ਹਾਂ, ਇੱਕ ਲੱਖ ਤੇਲੀਆ ਮੱਛਰ ਬਹੁਤ ਆ ਗਿਆ ਤਾ। ਹਾਂ, ਉਹ ਤਾਂ ਠੰਡ ਹੋ ਗਈ। ਹਾਂ,
ਪੂਰੀ ਬੀਜ ਕਿੰਨਾ ਕੁ ਪੈ ਜੂ ਤਕਰੀਬਨ?
ਬੀਜ।
ਮੇਰੇ ਹਿਸਾਬ ਨਾਲ ਪੈਂਤੀ ਕੁਇੰਟਲ ਹੋਊਗਾ ਬੀਜ ਇਹ ਟਰੈਕਟਰ ਟਰਾਲੇ ਦੇ ਵਜਨ ਦੇ ਹਿਸਾਬ ਨਾਲ।
ਹਾਂ,
ਤੇ ਖਾਲੀ ਦਾ ਕੰਡਾ ਹਜੇ ਕਰਾਇਆ ਨਹੀਂ ਆਪਾਂ ਨੇ।
ਪੱਚੀ ਪੱਚੀ ਚੜਾ ਕੇ ਲਾਇਓ ਬਾਈ ਗੰਨੇ ਦੀ।
ਗੰਨਾ ਮੋਟਾ ਵੀ ਤਾਂ ਤੇਰਾ ਕਾਫੀ ਪੈ ਜਾਣਾ।
ਬੀਜ ਮੈਨੂੰ ਲੱਗਦਾ ਹੈ, ਮੈਂ ਇਹਨਾਂ ਨੂੰ ਕੱਲ ਕਿਹਾ ਵੀ ਦਸ ਪੰਦਰਾਂ ਭਰੀਆਂ ਹੋਰ ਘੱਟ ਲਓ, ਪਰ ਇਹ ਮੰਨਦੇ ਨਹੀਂ ਬਾਈ ਗੱਲ।
ਇੰਨੀਆਂ ਕੁ ਤਾਂ ਲੋਡ ਪਊਗੀ।
ਪੂਰੀ ਚੱਕਰ ਹੋਰ ਆਇਆ ਜਾਂ ਬਾਅਦ ਚ ਦਸ ਭਰੀਆਂ ਲਿਆਉਣੀਆਂ ਪੈਂਦੀਆਂ ਦੁਬਾਰਾ, ਬਹੁਤ ਤਕਲੀਫ ਹੁੰਦੀ ਆ।
ਫੇਰ ਤਾਂ ਬਾਈ ਤਕਲੀਫ ਹੋਣੀ ਹੋਣੀ, ਵੱਧ ਗਿਆ ਇਲਾਜ ਹੈਗਾ।
ਠੀਕ ਹੈ, ਪਹਿਲਾਂ ਤਾਂ ਟਰੈਕਟਰ ਦੂਰ ਜਾਣਾ ਹੈ, ਠੀਕ ਹੈ, ਫੇਰ ਜਾ ਕੇ ਫੇਰ ਕੰਡਾ ਕਰਾਉਣਾ ਪੈਣਾ, ਬਹੁਤ ਖੇਚਲ ਆ।
ਹਾਂ, ਫੇਰ ਕੰਡਾ ਕਰਾਉਣਾ। ਹਾਂ,
ਪਰ ਹੁਣ ਯਾਰ ਲੇਬਰਾਂ ਤੈਨੂੰ ਪਤਾ ਇਹ ਆਪਣੀ ਮਰਜ਼ੀ ਕਰਦੀਆਂ ਬਾਈ।
ਇਹ ਆਪਣੀ ਕਰਦੀ ਆ।
ਇਹਨਾਂ ਨੂੰ ਆਏ ਹੁੰਦਾ ਵੀ ਇਹ ਬੀਜ ਵੱਜ ਜਾਵੇ ਵੀ ਬਾਅਦ ਚ ਸਾਨੂੰ ਔਖਾ ਹੋ ਜਾਂਦਾ, ਇਹਨਾਂ ਨੂੰ ਤਕਲੀਫ ਹੋਈ ਜਾਂਦੀ ਵੀ ਸਾਡਾ ਬੀਜ ਬਚ ਗਿਆ।
ਹਾਂ, ਗੱਲ ਸਹੀ ਹੈ। ਹਾਂ,
ਦੋ ਚਾਰ ਭਰੀਆਂ ਦਾ ਚੱਲ ਬੰਦਾ ਕਹਿ ਦਿੰਦਾ ਵੀ ਕੋਈ ਗੱਲ ਨਹੀਂ ਭਾਈ ਵੀ ਵੱਢ ਲਓ।
ਵੱਢ ਲੋ ਚੱਲ। ਹਾਂ,
ਜੇ ਹੁਣ ਭਰੀਆਂ ਦਸ ਪੰਦਰਾਂ ਹੋਣਾ ਫੇਰ ਨਹੀਂ ਬਾਈ ਕਿਸੇ ਗੁਣੀ ਚ ਆਉਂਦੀਆਂ, ਫਿਰ ਤਾਂ ਅਗਲਾ ਕਹਿੰਦਾ ਲਿਆ ਟਰੈਕਟਰ ਵਾਲੀ ਕੰਡਾ ਕਰਾ ਬਾਈ, ਠੀਕ ਨਹੀਂ ਪੂਰੀ।
ਫੇਰ ਨੀ ਫੇਰ ਨੀ ਫੇਰ ਨੀ ਫੇਰ। ਹਾਂ
ਆਏ ਆ ਫਿਰ ਆਪਾਂ ਨੇ ਬੰਦੇ ਨਾਲ ਗਾਹਾਂ ਨੂੰ ਵੀ ਵਰਤਣਾ ਹੁੰਦਾ ਹਰੇਕ ਨਾਲ।
ਹਾਂ, ਸਹੀ ਗੱਲ ਆ, ਸਹੀ ਗੱਲ ਆ।
ਹੂੰ ਆਏ ਆ ਬਾਈ। ਤੇ ਚੱਲ ਬਾਈ ਭੂਰੀ ਬਾਈ ਨੇ ਵੀ ਜਾਣਾ ਹੈ, ਤੇ ਟਰੈਕਟਰ ਦਾ ਜੇ ਕੋਈ ਹੋਇਆ ਮੇਰਾ ਵੀਰ ਗਾਹਕ ਇੱਕ ਐਨ ਮੈਂ ਕਿਹਾ ਬਾਈ ਪੂਰਾ ਪੂਰੀ ਬਾਈ।
ਬੈਟਰੀ ਮੂਟਰੀ ਸਾਰਾ ਕੁਝ ਓਕੇ ਆ ਬਾਈ, ਐ ਨਹੀਂ ਹੈਗਾ ਵੀ ਬੈਟਰੀ ਨਹੀਂ ਹੈਗੀ।
ਵੈਸੇ ਨਾ ਬੈਟਰੀ ਮੈਂ ਨਾ ਅਸਲ 'ਚ ਇਹਦੇ ਮੈਂ ਅਰਜਨ ਟਰੈਕਟਰ ਵਾਲੀ ਲਾ ਕੇ ਰੱਖੀ ਆ ਹੁਣ।
ਅੱਛਾ।
ਅਰਜਨ ਪਹਿਲਾਂ ਮੈਂ ਅਰਜਨ ਲੱਗਿਆ ਤਾਂ ਪਾਉਣਾ, ਫਿਰ ਉਹਦੇ ਟਾਇਰ ਬੜੇ ਆ, ਉਹਦੇ ਟਾਇਰ ਬੜੇ, ਉਹਨੇ ਸਿਆੜ ਖਰਾਬ ਕਰਨੇ, ਤੇ ਫਿਰ ਇਹਦੇ ਟਾਇਰ ਹੈਗੇ ਤੇਰਾਂ ਦੇ।
ਅੱਛਾ, ਹਾਂ, ਉਹਦੇ ਟਾਇਰ ਬੜੇ, ਉਹ ਸਿਆੜਾਂ ਦਾ ਫਰਕ ਆ। ਹਾਂ,
ਪੂਰੀ ਨੇ ਯਾਰ ਤੇਲ ਵੀ ਘੱਟ ਖਾਣਾ ਹਨਾ, ਤਾਂ ਕਰਕੇ ਆ ਪਾਇਆ।
ਤੇਲ ਘੱਟ ਖਾਣਾ।
ਤੇ ਇੱਕ ਬੇਨਤੀ ਬਾਈ ਛੋਟੀ ਜੀ ਹੋਰ ਹੈ, ਕੋਈ ਮੇਰਾ ਵੀਰ ਇਸ ਗੱਲ ਦਾ ਉਹ ਵੀ ਨਾ ਕਰੋ, ਜਿਹੜੇ ਵੀਰ ਚਾਹਵਾਨ ਹੁੰਦੇ ਆ ਲੈਣ ਦੇ ਟਰੈਕਟਰ, ਜਿਨ੍ਹਾਂ ਨੇ ਲੈਣਾ ਹੁੰਦਾ ਮੇਰਾ ਵੀਰ ਉਹੀ ਕਾਲ ਲਾਇਆ ਕਰੋ ਬਾਈ। ਬਹੁਤ ਵੀਰ ਫੋਨ ਕਰਕੇ ਨਾ ਸਵਾਲ ਜਵਾਬ ਇੰਨੇ ਕਰਦੇ ਨੇ ਟਰੈਕਟਰ ਬਾਰੇ। ਹੁਣ ਜੋ ਵੀ ਗੱਲਬਾਤ ਹੀ ਆਪਾਂ ਨੇ ਬਾਈ ਦੀ ਦੱਸਤੀ, ਠੀਕ ਹੈ ਜੀ।
ਸਹੀ ਗੱਲ ਆ, ਵੀਡੀਓ ਦੱਸਤਾ ਬਾਈ ਸਾਨੂੰ।
ਹਾਂ, ਵੀਡੀਓ ਵਿੱਚ ਮੇਰੇ ਵੀਰ ਬਹੁਤ ਗੱਲਾਂ ਨਾ ਦਸ ਦਸ ਮਿੰਟ ਲਾ ਦਿੰਦੇ ਫੋਨ ਤੇ, ਉਹੀ ਗੱਲਾਂ ਦੁਬਾਰਾ ਦੁਬਾਰਾ ਰਿਪੀਟ ਕਰੀ ਜਾਂਦੇ। ਇੰਜਣ ਕਿੰਨੇ ਪੈਸੇ ਹੋਊਗਾ ਇਹਦਾ ਜੀ, ਠੀਕ ਹੈ। ਹੋਰ ਬਾਈ ਇਹਦੇ ਵਿੱਚ ਕੋਈ ਗੇਅਰ 'ਚ, ਸਾਡੇ ਕੋਲ ਵੀ ਸਾਰੇ ਟਰੈਕਟਰ ਜ਼ਿਮੀਂਦਾਰਾਂ ਦੇ ਚੱਲੇ ਵੇ ਆਉਂਦੇ ਨੇ, ਜਿਵੇਂ ਸਾਨੂੰ ਅਗਲਾ ਕਹਿੰਦਾ ਉੱਦਾਂ ਅਸੀਂ ਕਹਿ ਕੇ ਟਰੈਕਟਰ ਵੇਚਦੇ ਹਾਂ। ਤੁਸੀਂ ਆਪਣੀ ਤਸੱਲੀ ਆ ਕੇ ਆਪ ਕਰਨੀ ਆ ਬਾਈ, ਠੀਕ ਆ। ਰੇਟ ਤੁਹਾਨੂੰ ਦੱਸਤਾ, ਮਾਡਲ ਦੱਸਤਾ, ਜੋ ਗੱਲਬਾਤ ਸੀ ਉਹ ਦੱਸਤੀ। ਉਹਦੇ ਬਾਅਦ ਤੁਸੀਂ ਆਪਣਾ ਦੇਖ ਕੇ ਲੈ ਜਾਓ। ਆਰ ਸੀ ਹੈਗੀ ਆ, ਪੰਜਾਬ ਦਾ ਨੰਬਰ ਹੈ, ਠੀਕ ਹੈ ਜੀ। ਤੇ ਚੱਲ ਪੂਰੀ ਬਾਈ ਠੀਕ ਆ, ਧੰਨਵਾਦ ਤੇਰਾ ਵੀਰੇ।
ਠੀਕ ਹੈ ਜੀ, ਓਕੇ ਜੀ, ਓਕੇ।
ਇੱਧਰ ਵੀ ਲਾਏ ਆਪਾਂ ਬੂਟੇ ਆਹ ਖੇਤਾਂ ਦੇ ਵਿੱਚ, ਤੇ ਇੱਧਰ ਵੀ ਗੰਨਾ ਲਾਇਆ ਥੋੜਾ ਜਿਹਾ, ਦੋ ਕੁ ਵਿੱਘੇ ਥਾਂ ਇਹਦੇ 'ਚ ਬੂਟੇ ਲਾਏ ਆਪਾਂ ਨੇ। ਤੇ ਬਾਕੀ ਟਰੈਕਟਰ ਆਪਣੇ ਆਹ ਖੜੇ ਆ ਬਾਈ ਸਾਹਮਣੇ, ਠੀਕ ਹੈ ਜੀ। ਤੇ ਠੀਕ ਆ ਬਾਕੀ ਬਾਈ ਅੱਜ ਦੇ ਬਲੌਗ ਵਿੱਚ ਇੰਨਾ ਹੀ। ਵੀਡੀਓ ਚੰਗੀ ਲੱਗੀ ਤਾਂ ਕਰ ਦਿਓ ਲਾਈਕ ਤੇ ਆਪਣੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਮਿਲਦੇ ਤੁਹਾਨੂੰ ਹੋਰ ਨਵੇਂ ਬਲੌਗ 'ਚ। ਸਾਰੇ ਵੀਰਾਂ ਦਾ ਧੰਨਵਾਦ।